ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੀ ਅਗਵਾਈ ਦੇ ਹੇਠ ਅਸੀਂ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਅਠਾਰਾਂ ਮਈ ਹੋ ਚੁੱਕੀ ਏ। ਸਾਡੇ ਵਿੱਚ ਪਹੁੰਚਾ ਖਨੌਰੀ ਬਾਰਡਰ ਤੇ ਬਲਦੇਵ ਸਿੰਘ ਪ੍ਰਧਾਨ ਘਰਿਆਲਾ, ਉਹ ਅੱਜ ਦਾ ਮੈਸੇਜ ਕੀ ਦਿੰਦੇ ਆ?
ਅਸੀਂ ਜੀ ਅੱਜ ਦਾ ਮੈਸੇਜ ਇਹ, ਜਿਹਨੇ ਜਿਉਂ ਹੀ ਆਪਣਾ ਮੋਰਚਾ ਇੱਥੇ ਸ਼ੁਰੂ ਹੋਇਆ, ਜਿਹੜਾ ਸਰਕਾਰ ਦੇ ਆਪਾਂ ਨੇ ਤੇ ਜ- ਜ਼ਬਰ ਕਰਨ ਲਈ ਕਿਸਾਨਾਂ ਤੇ ਤੇ ਜਿਉਂ ਆਪਣਾ ਮੋਰਚਾ ਲੱਗਾ ਤੇ ਸਾਡਾ ਜਿਹੜਾ ਜ਼ੋਨ ਪ੍ਰਧਾਨ ਹਰਪਾਲ ਸਿੰਘ ਤੇ ਕਰਮਜੀਤ ਤਲਵੰਡੀ ਜ਼ੋਨ ਦੇ ਵਿੱਚ ਸਾਡੇ ਪਿੰਡ ਆਉਂਦੇ, ਜਿਵੇਂ ਦੁੱਬਲੀ, ਠੱਠਾ, ਪੂਨੀਆਂ, ਘਰਿਆਲਾ ਤੇ ਸ਼ਹੀਦ ਟਿਕਾਣਾ ਵੀ ਆਉਂਦਾ ਹੈ। ਤੇ ਜਿੰਨੇ ਵੀ ਸਾਡੇ ਪਿੰਡ ਹੁਣ ਤੀਕਰ ਅੱਜ ਅਠਾਰਾਂ ਮਈ ਤੱਕ ਟਰਨ ਬਾਈ, ਥੋੜਾ ਜਿਹਾ ਕਣਕ ਦੇ ਦਿਨਾਂ ਦੇ ਵਿੱਚ ਥੋੜੀ ਜਿਹੀ ਬੰਦਿਆਂ ਕੰਮਕਾਜ ਦੇ ਵਿੱਚ ਹੋਇਆ ਸੀ, ਬਾਕੀ ਫੇਰ ਉਸੇ ਤਰ੍ਹਾਂ ਹੀ ਜੋਸ਼ੋ ਖਰੋਸ਼ ਨਾਲ ਅਸੀਂ ਜਿਹੜੇ ਸਾਰੇ ਸਿੰਘ ਇੱਥੇ ਮੋਰਚੇ ਦੇ ਵਿੱਚ ਪਹੁੰਚ ਰਹੇ ਹਾਂ। ਤੇ ਬਾਕੀ ਜਿਵੇਂ ਸਾਨੂੰ ਆਗੂ ਟੀਮ ਮੈਸੇਜ ਲਾਉਂਦੀ ਆ, ਸਾਡੇ ਸਾਰੇ ਜਿੰਨੇ ਸਿੰਘ ਨੇ ਬਿਲਕੁਲ ਤਿਆਰ ਪਰ ਪੂਰੀ ਤਿਆਰੀ ਕਰਕੇ ਮੋਰਚੇ ਦੇ ਵਿੱਚ ਅਸੀਂ ਪਹੁੰਚ ਰਹੇ ਹਾਂ। ਤੇ ਸਾਡੇ ਜਥੇ ਬਾਕੀ ਵੀ ਮਗਰ ਤਿਆਰ ਨੇ, ਕੋਈ ਢਿੱਲ ਮੱਠ ਵਾਲੀ ਗੱਲ ਨਹੀਂ। ਜਿੰਨਾ ਚਿਰ ਵੀ ਲੱਗਾ, ਜਿੰਨਾ ਚਿਰ ਵੀ ਸਾਡਾ ਇਹੋ ਮੈਸੇਜ ਦੂਜੀਆਂ ਸੰਗਤਾਂ ਨੂੰ ਵੀ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਦੇ ਨਾਲ ਇੱਥੇ ਵੀ ਮੋਰਚਾ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ।
ਬਲਦੇਵ ਸਿੰਘ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਹੈ, ਕਿਉਂਕਿ ਜਿਹੜੀ ਬਾਈ ਮਈ ਆ ਰਹੀ ਹੈ, ਉਹ ਤੋਂ ਪਹਿਲਾਂ ਪਹਿਲਾਂ ਜਾਂ ਅਠਾਰਾਂ, ਉੱਨੀ, ਵੀਹ, ਇੱਕੀ ਨੂੰ, ਇੱਕੀ ਤੋਂ ਪਹਿਲਾਂ ਪਹਿਲਾਂ ਹਰ ਪਿੰਡ ਦੇ ਵਿੱਚ ਇਹਨਾਂ ਮੀਟਿੰਗਾਂ ਕਰ ਕਰਕੇ ਤੇ ਇਹਨਾਂ ਇਹ ਬੁਲਾਇਆ ਵੀ ਜਿਹੜੀ ਬਾਈ ਫਰਵਰੀ ਮਈ ਨੂੰ ਇੱਥੇ ਸਾਰੇ ਪਿਆ, ਕਿਉਂਕਿ ਉਹ ਦਿਨ ਆਪ ਨੂੰ ਪੂਰਾ ਸੌ ਦਿਨ ਹੋ ਜਾਣਾ ਹੈ। ਬਹੁਤ ਵਧੀਆ ਬਲਦੇਵ ਸਿੰਘ ਨੇ ਮੈਸੇਜ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਨੌਰੀ ਬਾਰਡਰ ਤੋਂ ਅ, ਜਿਹੜਾ ਅੰਦੋਲਨ ਚੱਲ ਰਿਹਾ, ਅੱਜ ਜਿਵੇਂ ਪਿਛਲੇ ਸਮੇਂ ਤੋਂ ਤਿੰਨਾਂ ਮਹੀਨਿਆਂ ਤੋਂ ਲੈ ਕੇ ਤੇ ਜਥੇ ਜਿਹੜੇ ਆ ਨਵੇਂ ਤੋਂ ਨਵਾਂ ਜਥਾ ਜਿਹੜਾ, ਇੱਕ ਜਥਾ ਇੱਥੋਂ ਚਲੇ ਜਾਂਦਾ ਤੇ ਨਵਾਂ ਜਥਾ ਜਿਹੜਾ ਉਹ ਆ ਜਾਂਦਾ ਆਪੋ ਆਪਣੀ ਵਾਰੀ ਦੇ ਨਾਲ। ਅੱਜ ਸਾਡੇ ਤੋਂ ਮਾਨਕਪੁਰੇ ਦਾ ਜਥਾ ਜਿਹੜਾ ਉਹ ਰਵਾਨਾ ਹੋਇਆ ਸੀ ਤੇ ਅੱਜ ਉਹਨਾਂ ਦੀ ਥਾਂ ਤੇ ਘਰਿਆਲਾ ਤੋਂ ਜਿਹੜਾ ਉਹ ਜਥਾ ਆਇਆ, ਉਹਨਾਂ ਨੂੰ ਅਸੀਂ ਜਥੇਬੰਦੀ ਵੱਲੋਂ ਜੀ ਆਇਆਂ ਨੂੰ। ਤੇ ਆਹ ਜਿਹੜਾ ਇੱਕ ਸਾਡੇ ਰਣਜੀਤ ਸਿੰਘ ਰਾਣਾ ਜੀ ਕਿਲ੍ਹੇ ਤੋਂ, ਉਹਨਾਂ ਨੇ ਪਾਣੀ ਦੀ ਬੜੀ ਵੱਡੀ ਸੇਵਾ ਅ, ਲੰਗਰ ਦੇ ਵਿੱਚ ਭੇਜੀ ਆ, ਉਹਨਾਂ ਦਾ ਅਸੀਂ ਜਥੇਬੰਦੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇਸੇ ਤਰ੍ਹਾਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਸੇਵਾ ਦੇ ਵਿੱਚ ਹਿੱਸਾ ਪਾਓ, ਤਗੜੇ ਹੋ ਕੇ ਲੰਗਰ ਦੀਆਂ ਜਿਹੜੀਆਂ ਰਸਤਾਂ, ਦੁੱਧ, ਹੋਰ ਵੀ ਜੋ ਅ, ਰਸਤਾਂ ਲੰਗਰ ਦੀਆਂ, ਉਹ ਲੰਗਰ ਦੀਆਂ ਸੇਵਾ ਭੇਜਿਆ ਕਰੋ। ਇਹਨਾਂ ਨੂੰ ਮਹਾਰਾਜ ਚੜ੍ਹਦੀ ਕਲਾ ਕਰੇ ਜਿਨ੍ਹਾਂ ਨੇ ਸੇਵਾ ਦੇ ਵਿੱਚ ਹਿੱਸਾ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।